ਜਾਂਦਾ ਤੇ ਉਹਦੀ ਲੱਤ ਨੌਜਵਾਨ ਥੱਲੇ ਆ ਜਾਣੀ ਸੀ, ਫਿਰ ਗਗਨ ਨੇ ਥੱਲੇ ਡਿੱਗ ਪੈਣਾ ਸੀਗਾ। ਇਹ ਖੇਡ ਕਬੱਡੀ ਹੈ, ਇਹਦੇ ਵਿੱਚ ਪਲਾਂ ਦੇ ਵਿੱਚ ਕਹਿੰਦੇ ਪਤਾ ਨਹੀਂ ਕੀ ਕੁਝ ਹੋ ਜਾਣਾ। ਆਓ ਪੰਕਜ ਬੇਰੀ ਵਾਲਾ,
ਬੇਰੀ ਵਾਲਾ ਕਬੱਡੀ ਪਾ ਰਿਹਾ ਸੁਖਦੇਵ ਬਾਈ। ਅੱਧੇ ਨੰਬਰ ਦਾ ਫਰਕ ਹੈ, ਅੱਧਾ ਨੰਬਰ ਕੂਣੀ ਦੇ ਫੋੜੇ ਵਰਗਾ ਹੁੰਦਾ, ਦੁੱਖ ਦੇਊਗਾ। ਆਹ ਮੈਚ ਦਾ ਪਹਿਲਾ ਜੱਫਾ ਆਓ ਸਾਹਮਣੇ, ਡੱਗੋ ਰਮਾਣੇ ਵਾਲਾ ਸ਼ਰਨਾ ਲਾ ਗਿਆ ਜੱਫਾ।
ਸਾਲ ਹੈ ਫੇਰ ਬਾਰਾਂ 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 ਹੋ ਗਈ ਮੇਰੇ ਮਿੱਤਰੋ।
ਬਾਰਾਂ ਬਾਰਾਂ ਸਮਾਲਸਰ ਦੇ ਵਿੱਚ ਆਉਂਦਾ ਬੜਾ ਨਜ਼ਾਰਾ। ਆਓ ਸੁਖਦੇਵ ਬਾਈ, ਯਾਰੀ ਨਿਭਾਈ ਸਾਡੇ ਜਿਗਰੀ ਯਾਰਾਂ, ਆਹ ਨਜ਼ਾਰਾ ਵੱਖਰਾ। ਬਾਰਾਂ ਬਾਰਾਂ ਨੰਬਰ ਹੈ। ਇਧਰ ਕਹਿੰਦੇ ਬੇਰੀ ਵਾਲੇ ਦੀ ਪਾਈ ਰੇਡ ਦੇ ਉੱਪਰ, ਡੱਗੋ ਵਾਲਾ ਫੇਰ ਲੱਗ ਗਿਆ, ਡੱਗੋ ਵਾਲਾ ਸ਼ਰਨਾ ਕਰਾਉਂਦਾ ਬਹਿ ਜਾ ਬਹਿ ਜਾ। ਆਹ ਬੱਲੇ ਬੱਲੇ, ਘੜੀ ਦੀਆਂ ਸੂਈਆਂ ਟਿੱਕ ਟਿੱਕ, ਮੱਲਾ ਖਿੱਚ ਮੱਲਾ ਖਿੱਚ।
ਇਹ ਡੱਗੋ ਰਮਾਣੇ ਵਾਲਾ ਸ਼ਰਨ ਹੈ। ਗੱਗੀ ਸ਼ਰਮੇ ਵੱਲੋਂ ਇੱਕ ਹਜ਼ਾਰ ਰੁਪਿਆ ਆਨ ਦੇ ਵਿੱਚ ਕਬੱਡੀ ਪਾ ਰਿਹਾ ਹੈ।
ਮੈਚ ਤਾਂ ਫਸਿਆ ਪਿਆ, ਜੇ ਆਹ ਕਬੱਡੀ ਮੁੜ ਗਈ ਲੰਗੇ ਵਾਲੀਆਂ, ਫੇਰ ਤਾਂ ਕੰਮ ਜਮਾਂ ਹੀ ਅੜ ਜਾਣਾ ਮਿੱਤਰਾ। ਆਓ ਸਾਹਮਣੇ ਸਾਹਮਣੇ ਸਾਹਮਣੇ, ਇਧਰ ਤਪਧਾਨ ਸਾਹਿਬ ਦੀ ਧਰਤੀ ਹੈ, ਪਰ ਕਹਿੰਦੇ ਡੱਗੋ ਵਾਲਾ ਆਇਆ ਫਿਰਦਾ ਆਪਣੀ ਆਈ ਦੇ ਉੱਪਰ। ਆਹ ਬਾਜ ਵਾਲੀ ਝਪਟ ਮਾਰ ਕੇ ਕੈਂਚੀ ਲਾਉਂਦਾ ਭਾਰੀ ਸਿਰ ਕੱਢ ਜਾਫੀ ਨੂੰ ਦੁਨੀਆ ਦੁਨੀਆ ਜਾਣਦੀ,
ਸੋਹਣੇ ਚੋਬਰ ਨੂੰ ਦੁਨੀਆ ਜਾਣਦੀ ਸਾਰੀ, ਸੋਹਣੇ ਚੋਬਰ ਨੂੰ ਦੁਨੀਆ ਜਾਣਦੀ ਸਾਰੀ।